ਪਿਛਲੇ ਹਫਤੇ ਅਕਾਲੀ ਦਲ ਦੇ ਬੰਗਾ ਤੋਂ ਵਿਧਾਇਕ ਸੁਖਵਿੰਦਰ ਸੁੱਖੂ ਨੇ ਆਪਣੀ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦਾ ਪੱਲਾ ਫੜਿਆ। ਕਾਫੀ ਲੋਕੀ ਇਸ ਗੱਲ ਤੋਂ ਹੈਰਾਨ ਹੋਏ ਕਿ ਇੱਕ ਸਿਟਿੰਗ ਐਮਐਲਏ ਇਸ ਤਰ੍ਹਾਂ ਪਾਰਟੀ ਕਿਵੇਂ ਬਦਲ ਸਕਦਾ ਵਾ। ਇਸ ਮਸਲੇ ਤੇ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਵੀਡੀਓ ਕਾਲ ਦੇ ਉੱਪਰ ਹਾਈ ਕੋਰਟ ਦੇ ਲਾਇਰ HC Arora, ਜਿਹੜੇ ਲਗਾਤਾਰ ਇਹੋ ਜਿਹੇ ਜਨਹਿਤ ਦੇ ਮਸਲਿਆਂ ਤੇ ਹਾਈ ਕੋਰਟ ਔਰ ਸੁਪਰੀਮ ਕੋਰਟ ਦੇ ਵਿੱਚ ਪੀਆਈਐਲ ਪਾਉਂਦੇ ਆਏ ਆ। ਅਰੋੜਾ ਜੀ, ਨਮਸਕਾਰ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ ਸੰਧੂ ਸਾਹਿਬ, ਨਮਸਕਾਰ।
ਅਰੋੜਾ ਜੀ, ਤੁਸੀਂ ਸੁਖਵਿੰਦਰ ਸੁੱਖੂ ਦਾ ਪਾਰਟੀ ਬਦਲਣਾ ਜਿਹੜਾ ਵਾ ਉਹਨੂੰ ਕਿਸ ਤਰ੍ਹਾਂ ਦੇਖਦੇ ਜੀ?
ਐਕਚੁਅਲੀ ਐਂਟੀ ਡਿਫੈਕਸ਼ਨ ਐਕਟ ਜਿਹੜਾ ਬਣਿਆ ਸੀ ਤੇ ਜਿਹੜਾ ਦਸਵੇਂ ਸ਼ਡਿਊਲ ਦੇ ਵਿੱਚ ਪਾਇਆ ਹੋਇਆ ਸੰਵਿਧਾਨ ਦੇ ਵਿੱਚ, ਉਹ ਬਣਾਇਆ ਇਸੇ ਵਾਸਤੇ ਗਿਆ ਸੀ ਕਿ ਆਇਆ ਰਾਮ ਤੇ ਗਿਆ ਰਾਮ ਬਹੁਤ ਜ਼ਿਆਦਾ ਸ਼ੁਰੂ ਹੋ ਗਿਆ ਸੀ। ਸੋ ਕੋਈ ਵੀ ਹੁਣ ਡਿਫੈਕਸ਼ਨ ਹੁੰਦੀ ਹੈ, ਹਾਲਾਂਕਿ ਲੋਕਾਂ ਨੇ ਇਸ ਚੀਜ਼ ਨੂੰ ਮੰਨ ਹੀ ਲਿਆ ਕਿ ਇਹ ਤਾਂ ਹੁੰਦੀਆਂ ਹੀ ਰਹਿਣੀਆਂ, ਲੋਕੀ ਬੋਲਣੋਂ ਹਟ ਗਏ ਨੇ, ਪਰ ਮੈਂ ਸਮਝਦਾ ਕਿ ਅਨਐਥੀਕਲ ਹੈ ਔਰ ਅਨਕਨਸਟੀਟਿਊਸ਼ਨਲ ਹੈ ਇਸ ਤਰ੍ਹਾਂ ਦੀ ਕੋਈ ਵੀ ਡਿਫੈਕਸ਼ਨ, ਪਾਰਟੀ ਬਦਲਣ ਵਾਲੀ ਜਿਹੜੀ ਗੱਲ ਹੈ, ਤੇ ਇਸ ਨੂੰ ਮੁੱਦੇ ਨੂੰ ਉਠਾਉਣਾ ਚਾਹੀਦਾ।
ਹੂੰ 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 ਹੂੰ
ਔਰ ਦੂਸਰਾ ਮੈਂ ਇਹ ਸਮਝਦਾ ਕਿ ਲੋਕਾਂ ਦੇ ਵਿੱਚ ਲੋਕਾਂ ਦੇ
ਬਿਲਕੁਲ ਬਿਲਕੁਲ ਮੁੱਦੇ ਨੂੰ ਬਿਲਕੁਲ ਮੁੱਦੇ ਨੂੰ ਉਠਾਉਣਾ ਚਾਹੀਦਾ। ਇਸੇ ਕਰਕੇ ਤੁਸੀਂ ਸ਼ਾਇਦ ਉਹਨੂੰ ਪਬਲਿਕ ਡਿਮਾਂਡ ਨੋਟਿਸ ਇਸ਼ੂ ਕੀਤਾ ਵਾ। ਇਹਦਾ ਕੀ ਮਾਇਨਾ ਹੁੰਦਾ ਪਬਲਿਕ ਡਿਮਾਂਡ ਨੋਟਿਸ ਦਾ?
ਡਿਮਾਂਡ ਨੋਟਿਸ ਤਾਂ ਡਿਮਾਂਡ ਨੋਟਿਸ ਹੀ ਪਬਲਿਕ ਨਾਲ ਲਿਖਣ ਦਾ ਮਤਲਬ ਹੈ ਕਿ ਜਨਤਾ ਵੱਲੋਂ ਸਮਝਿਆ ਜਾਵੇ, ਕਿਉਂਕਿ ਲੋਕਾਂ ਨੂੰ ਇਹ ਇੱਕ ਗਲਤ ਧਾਰਨਾ ਬਣ ਗਈ ਲੋਕਾਂ ਦੇ ਦਿਲਾਂ ਵਿੱਚ ਕਿ ਸ਼ਾਇਦ ਪੋਲੀਟੀਕਲ ਪਾਰਟੀਆਂ ਦਾ ਆਪਸੀ ਮਸਲਾ ਹੀ ਹੈ ਔਰ ਪੋਲੀਟੀਕਲ ਪਾਰਟੀ ਆਪੋਜੀਸ਼ਨ ਵਾਲੀ ਜਾਂ ਕੋਈ ਅਗਰੀਵਡ ਮੈਂਬਰ ਅਸੈਂਬਲੀ ਦਾ ਸ਼ਾਇਦ ਉਹ ਹੀ ਇਸ ਮਸਲੇ ਨੂੰ ਉਠਾ ਸਕਦਾ ਸਪੀਕਰ ਦੇ ਕੋਲ।
ਓਕੇ।
ਮੈਂ ਇਸ ਧਾਰਨਾ ਨੂੰ ਨਿਰਮੂਲ ਕਰਨ ਵਾਸਤੇ ਵੀ ਔਰ ਲੋਕਾਂ ਦੇ ਦਿਮਾਗ ਦੇ ਵਿੱਚ ਪਾਉਣ ਵਾਸਤੇ ਕਿ ਤੁਸੀਂ ਵੀ ਚਾਹੋ ਤਾਂ ਇਸ ਚੀਜ਼ ਨੂੰ ਅੱਗੇ ਆ ਕੇ ਰੋਕ ਸਕਦੇ ਹੋ, ਤੁਸੀਂ ਵੀ ਪਟੀਸ਼ਨਾਂ ਪਾ ਸਕਦੇ ਹੋ ਆਨਰੇਬਲ ਸਪੀਕਰ ਦੇ ਕੋਲ ਤੇ ਉਹਨਾਂ ਵਾਸਤੇ ਲੜ ਵੀ ਸਕਦੇ ਹੋ।
ਹੂੰ ਹੂੰ ਹੂੰ
ਇਹ ਇਸ ਚੀਜ਼ ਨੂੰ ਸਾਹਮਣੇ ਰੱਖ ਕੇ ਮੈਂ ਮੁੱਦਾ ਉਠਾਇਆ।
ਇਹ ਪਬਲਿਕ ਡਿਮਾਂਡ ਨੋਟਿਸ ਦੇ ਵਿੱਚ ਕੀ ਤੁਸੀਂ ਜਿਹੜੇ ਕਾਨੂੰਨੀ ਨੁਕਤੇ ਨੇ ਜਿਹੜੇ ਉਠਾਏ ਆ, ਜਿਨ੍ਹਾਂ ਦਾ ਜ਼ਿਕਰ ਕੀਤਾ ਤੁਸੀਂ?
ਮੈਂ ਕਾਨੂੰਨੀ ਨੁਕਤਾ ਇਹ ਉਠਾਇਆ ਕਿ ਟੈਂਥ ਸ਼ਡਿਊਲ ਦੇ ਵਿੱਚ ਜੋ ਇਸ ਐਂਟੀ ਡਿਫੈਕਸ਼ਨ ਐਕਟ ਨੂੰ ਪਾਇਆ ਹੋਇਆ ਹੈ, ਉਹਦੇ ਵਿੱਚ ਬੜਾ ਸਪਸ਼ਟ ਲਿਖਿਆ ਹੈ ਕਿ ਜਿਹੜੀ ਪਾਰਟੀ ਦੀ ਟਿਕਟ ਦੇ ਉੱਪਰ ਕੋਈ ਐਮਐਲਏ ਜਾਂ ਐਮਪੀ ਜਿੱਤਦਾ ਹੈ, ਸੀਟ ਸੀਟ ਜਿੱਤਦਾ ਹੈ, ਇਲੈਕਸ਼ਨ ਜਿੱਤਦਾ ਹੈ, ਜੇ ਉਹਨੂੰ ਛੱਡ ਜਾਂਦਾ ਹੈ ਤਾਂ ਉਹ ਡਿਫੈਕਸ਼ਨ ਮੰਨੀ ਜਾਏਗੀ ਔਰ ਡਿਸਕੁਆਲੀਫਾਈ ਹੋਏਗਾ।
ਹਾਂ ਹਾਂ
ਔਰ ਡਿਸਕੁਆਲੀਫਾਈ ਕਰਨ ਵਾਸਤੇ ਸਪੀਕਰ ਦੇ ਕੋਲ ਪਟੀਸ਼ਨ ਪਾਉਣੀ ਹੁੰਦੀ ਔਰ ਸਪੀਕਰ ਦੇ ਕੋਲ ਪਟੀਸ਼ਨ ਕੋਈ ਵੀ ਨਾਗਰਿਕ ਪਾ ਸਕਦਾ ਹੈ। ਇਹ ਸ- ਇਹ ਮੁੱਦੇ ਮੈਂ ਉਠਾਏ ਨੇ ਕਿ ਜੇ ਤੁਸੀਂ ਜੁਆਇਨ ਅਸਤੀਫਾ ਵਗੈਰਾ ਨਹੀਂ ਦਿੰਦੇ ਇਸ ਸੀਟ ਤੋਂ, ਐਮਐਲਏ ਦੀ ਸੀਟ ਤੋਂ ਦੋ ਹਫ਼ਤੇ ਦੇ ਅੰਦਰ, ਤਾਂ ਅਸੀਂ ਸਪੀਕਰ ਦੇ ਕੋਲ ਜਾ ਕੇ ਪਟੀਸ਼ਨ ਪਾਵਾਂਗੇ ਕਿ ਤੁਹਾਨੂੰ ਡਿਸਕੁਆਲੀਫਾਈ ਕੀਤਾ ਜਾਵੇ।
ਅਰੋੜਾ ਜੀ, ਜਿਸ ਵੇਲੇ ਮੈਂ ਆਪ ਵਿਧਾਇਕ ਸੀ, ਤੁਹਾਨੂੰ ਪਤਾ ਹੀ ਹੈ ਦੋ ਹਜ਼ਾਰ ਸਤਾਰਾਂ ਤੋਂ ਬਾਈ ਤੱਕ ਮੈਂ ਵਿਧਾਇਕ ਰਿਹਾ ਵਾਂ।
ਹਾਂਜੀ, ਬਿਲਕੁਲ।
ਦੋ ਹਜ਼ਾਰ ਵੀਹ ਦੇ ਵਿੱਚ ਹਾਈ ਕੋਰਟ ਦੇ ਕੁਝ ਰੂਲ ਵੀ ਬਣੇ ਸੀ ਇਸ ਮਸਲੇ ਦੇ ਉੱਪਰ, ਮੈਨੂੰ ਯਾਦ ਹੈ।
ਰੂਲਸ ਤਾਂ ਮੈਨੂੰ ਯਾਦ ਨਹੀਂ, ਮੈਨੂੰ ਐਕਟ ਦੀ ਪ੍ਰੋਵੀਜ਼ਨ ਬੜੀਆਂ ਕਲੀਅਰ ਮੈਂ ਪੜ੍ਹੀਆਂ ਹੈਗੀਆਂ ਕਿ ਇਹ ਇੰਡੀਵਿਜੂਅਲ ਡਿਫੈਕਸ਼ਨ ਹੈ, ਕਿਉਂਕਿ ਜਿਸ ਤਰ੍ਹਾਂ ਕਈ ਲੋਕ ਕਹਿੰਦੇ ਕਿ ਤਿੰਨ ਐਮਐਲਏ ਸੀ, ਤਿੰਨ ਐਮਐਲਏ ਚੋਂ ਇੱਕ ਛੱਡ ਗਿਆ, ਵਨ ਥਰਡ, ਇੱਦਾਂ ਦੀਆਂ ਗੱਲਾਂ ਉਹ ਇੱਥੇ ਲਾਗੂ ਨਹੀਂ ਹੁੰਦੀਆਂ।
ਓਕੇ।
ਉਹ ਪਾਰਟੀ ਦੇ ਵਿੱਚ ਪੂਰੀ ਤਰ੍ਹਾਂ ਸਪਲਿਟ ਹੁੰਦੀ ਹੈ। ਜਿਹੜੀ ਅਸੈਂਬਲੀ ਤੋਂ ਬਾਹਰ ਵਾਲੀ ਪਾਰਟੀ ਦਾ ਹਿੱਸਾ ਹੈ ਜਿਹੜਾ, ਉਹਦੇ ਵਿੱਚ ਵੀ ਸਪਲਿਟ ਹੁੰਦਾ ਹੈ।
ਹੂੰ ਹੂੰ ਹੂੰ
ਇਸ ਤਰ੍ਹਾਂ ਇੱਕ ਜਾਂ ਦੋ ਮੈਂਬਰਾਂ ਦੇ ਨਾਲ ਸਪਲਿਟ ਨਹੀਂ ਹੁੰਦਾ। ਇਹ ਡਿਫੈਕਸ਼ਨ ਹੀ ਹੈ ਔਰ ਡਿਸਕੁਆਲੀਫਾਈ ਹੋਣਾ ਬਣਦਾ ਇਹਨਾਂ ਦਾ।
ਹੂੰ ਤਾਂ ਹੁਣ ਜੇ ਸਪੋਜ਼ ਉਹਨਾਂ ਨੇ ਆਪਣਾ ਅਸਤੀਫਾ ਨਾ ਦਿੱਤਾ, ਜੋ ਤੁਸੀਂ ਅਸਤੀਫਾ ਮੰਗਿਆ ਵਾ ਉਹਨਾਂ ਤੋਂ, ਤੇ ਫਿਰ ਤੁਸੀਂ ਅਗਲੀ ਕਾਰਵਾਈ ਕੀ ਕਰਨ ਦੀ ਸੋਚ ਰਹੇ ਜੇ?
ਆਨਰੇਬਲ ਸਪੀਕਰ ਦੇ ਕੋਲ ਪਟੀਸ਼ਨ ਪਾਵਾਂਗੇ ਡਿਸਕੁਆਲੀਫਾਈ ਕਰਨ ਨੂੰ, ਜਿੰਨਾ ਵੀ ਲੜਨਾ ਪਿਆ ਲੜਾਂਗੇ। ਅਲਟੀਮੇਟਲੀ ਇਹ ਮੁੱਦਾ ਸੌਣ ਨਹੀਂ ਦਿਆਂਗੇ, ਮੈਂ ਇਸ ਚੀਜ਼ ਦਾ ਤੁਹਾਨੂੰ ਯਕੀਨ ਦਵਾਉਂਦਾ।
ਮੈਂ ਦੇਖਿਆ ਵਾ ਅਰੋੜਾ ਜੀ ਕਿ ਆਮ ਤੌਰ ਤੇ ਸਪੀਕਰ ਦੋ ਦੋ ਤਿੰਨ ਤਿੰਨ ਸਾਲ ਲਗਾ ਦਿੰਦੇ ਆ, ਓਨੇ ਚਿਰ ਨੂੰ ਮਸਲਾ ਜਿਹੜਾ ਵਾ ਉਹ ਜਿਵੇਂ ਕਹਿੰਦੇ ਅੰਗਰੇਜ਼ੀ ਚ ਇਨਫਰਕਚੁਅਸ ਹੋ ਜਾਂਦਾ ਵਾ। ਜੇ ਇਹੋ ਜਿਹੇ ਹਾਲਾਤ ਬਣੇ ਤੇ ਕੀ ਤੁਸੀਂ ਕਾਨੂੰਨ ਅਲਾਉ ਕਰਦਾ ਵਾ ਵੀ ਤੁਸੀਂ ਹਾਈ ਕੋਰਟ ਦਾ ਰੁਖ ਕਰ ਸਕੋ?
ਜੇ ਸਪੀਕਰ ਸਾਹਿਬ ਟਾਈਮ ਸਿਰ ਫੈਸਲਾ ਨਹੀਂ ਕਰਦੇ ਔਰ ਤਰੀਕਾਂ ਪਾਉਂਦੇ ਨੇ ਔਰ ਬਗੈਰ ਅਨਜਸਟੀਫਾਈਡ ਐਡਜਰਨਮੈਂਟ ਹੁੰਦੇ ਨੇ, ਤਾਂ ਟਾਈਮ ਬਾਉਂਡ ਕਰਨ ਵਾਸਤੇ ਹਾਈ ਕੋਰਟ ਵਿੱਚ ਜਾਇਆ ਜਾ ਸਕਦਾ।
ਹੂੰ ਹੂੰ ਹੂੰ
ਇਹ ਬੜਾ ਕਲੀਅਰ।
ਅਰੋੜਾ ਜੀ, ਮੈਨੂੰ ਯਾਦ ਹੈ ਸ਼ਾਇਦ ਜਦੋਂ ਸੁਸ਼ੀਲ ਰਿੰਕੂ ਨੇ ਆਪਣੀ ਪਾਰਟੀ ਬਦਲੀ ਸੀ, ਉਦੋਂ ਵੀ ਤੁਸੀਂ ਲੀਗਲ ਨੋਟਿਸ ਭੇਜਿਆ ਸੀ। ਉਹਦਾ ਕੁਝ ਬਣਿਆ ਸੀ ਕਿ ਉਹ ਬਸ ਸਿਰਫ ਮਸਲਾ ਰੇਜ਼ ਹੋਇਆ ਤੇ ਫਿਰ ਠੰਡੇ ਬਸਤੇ 'ਚ ਪੈ ਗਿਆ?
ਮੇਰਾ ਖਿਆਲ ਮੈਂ ਨਹੀਂ ਭੇਜਿਆ ਸੀ, ਤੁਹਾਨੂੰ ਗਲਤੀ ਲੱਗੀ। ਉਹਨਾਂ ਵਾਸਤੇ ਮੈਂ ਕੋਈ ਨੋਟਿਸ ਭੇਜਿਆ ਸੀ।
ਅੱਛਾ, ਕਿਸੇ ਹੋਰ ਨੇ ਭੇਜਿਆ ਹੋਊਗਾ ਸ਼ਾਇਦ।
ਮੈਨੂੰ ਪਹਿਲੀ ਵਾਰੀ ਖਿਆਲ ਆਇਆ ਕਿ ਮੈਨੂੰ ਉਠਾਉਣਾ ਚਾਹੀਦਾ ਮੁੱਦਾ, ਕਿ ਕੋਈ ਵੀ ਨਹੀਂ ਉਠਾਉਂਦਾ ਔਰ ਸਪੀਕਰ ਦੇ ਕੋਲ ਪਟੀਸ਼ਨ ਪਾਉਣੀ ਚਾਹੀਦੀ ਹੈ ਤਾਂ ਕਿ ਲੋਕਾਂ 'ਚ ਜਾਗਰਤੀ ਆਵੇ ਘੱਟੋ ਘੱਟ ਆਪਣੇ ਹੱਕਾਂ ਬਾਰੇ, ਆਪਣੇ ਰਾਈਟ ਬਾਰੇ।
ਓਕੇ। ਹੂੰ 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 ਅਰੋੜਾ ਜੀ, ਤੁਸੀਂ ਕਾਨੂੰਨ ਨੂੰ ਬਹੁਤ ਅੱਛੀ ਤਰ੍ਹਾਂ ਜਾਣਦੇ ਜੇ, ਤੁਹਾਡੇ ਮੁਤਾਬਕ ਐਂਟੀ ਡਿਫੈਕਸ਼ਨ ਐਕਟ ਦੇ ਵਿੱਚ ਕੀ ਹੋਰ ਵੀ ਕੋਈ ਤਬਦੀਲੀ, ਸੋਧ ਕਰਨ ਦੀ ਲੋੜ ਹੈ?
ਮੇਰੇ ਹਿਸਾਬ ਦੇ ਨਾਲ ਤਾਂ ਇੱਕ ਫੰਡਾਮੈਂਟਲ ਸੋਧ ਕਰਨ ਦੀ ਲੋੜ ਹੈ ਕਿ ਇਸ ਦੀ ਜਿਹੜੀ ਸੁਣਵਾਈ ਹੈ ਪਟੀਸ਼ਨ ਦੀ ਸਪੀਕਰ ਕੋਲ ਨਹੀਂ ਹੋਣੀ ਚਾਹੀਦੀ। ਉਹ ਸਪੀਕਰ ਹਮੇਸ਼ਾ ਰੂਲਿੰਗ ਪਾਰਟੀ ਦਾ ਹੁੰਦਾ ਹੈ ਔਰ ਰੂਲਿੰਗ ਪਾਰਟੀ ਹੀ ਡਿਫੈਕਸ਼ਨ ਕਰਵਾਇਆ ਕਰਦੀ ਹੈ।
ਹੂੰ
ਇਸ ਵਾਸਤੇ ਫੰਡਾਮੈਂਟਲ ਚੇਂਜ ਚਾਹੀਦੀ, ਕੋਈ ਹੋਰ ਫੋਰਮ ਹੋਣਾ ਚਾਹੀਦਾ, ਚਾਹੇ ਉਹ ਜੱਜਿਸ ਦਾ ਕੋਈ ਕਾਲਜੀਅਮ ਹੋਵੇ, ਜੱਜਿਸ ਦੀ ਕੋਈ ਕਮੇਟੀ ਹੋਵੇ ਜੋ ਹੈਡਡ ਬਾਈ ਚੀਫ ਜਸਟਿਸ, ਇਸ ਤਰ੍ਹਾਂ ਦਾ ਸਿਸਟਮ ਪਾਉਣ ਦੀ ਲੋੜ ਹੈ।
ਹੂੰ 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 ਹੂੰ
ਅਦਰਵਾਈਜ਼ ਕਾਨੂੰਨ ਠੀਕ ਬਣਿਆ ਹੋਇਆ, ਕਾਨੂੰਨ ਜਿੰਨਾ ਮਰਜ਼ੀ ਵਧੀਆ ਬਣਾ ਲਓ, ਜੇ ਉਹ ਇੰਪਲੀਮੈਂਟੇਸ਼ਨ ਉਹਦੀ ਸਹੀ ਨਹੀਂ ਹੁੰਦੀ ਤਾਂ ਕੋਈ ਫਾਇਦਾ ਨਹੀਂ।
ਹੂੰ ਹੂੰ
ਇਸੇ ਵਾਸਤੇ ਇਹ ਐਕਟ ਵੀ ਬੇਕਾਰ ਹੋਇਆ ਪਿਆ।
ਬਹੁਤ ਮਿਹਰਬਾਨੀ ਅਰੋੜਾ ਜੀ, ਤੁਸੀਂ ਸਮਾਂ ਕੱਢ ਕੇ ਜੁੜੇ। Thank you, thank you very much.
Thank you, thank you.